ਨਦਰ ਕਰੋ ਤੇ ਰੰਗ ਵਿਖਾ ਦੇਵਾਂ। ਪੀ ਕੇ ਸੱਤੇ ਸਮੁੰਦਰ ਦਰਿਆ ਨਾਲੇ, ਮੈਂ ਅੱਗ ਅੱਗ ਦੇ ਘਰ ਨੂੰ ਲਾ ਦੇਵਾਂ। ਦੇਵਾਂ ਫੂਕ ਦੇ ਨਾਲ ਹੀ ਉਡਾ ਪਰਬਤ, ਤੇ ਚੰਦ ਸੂਰਜ ਨੂੰ ਪਕੜ ਕੇ ਖਾ ਜਾਵਾਂ। ਮੈਨੂੰ ਆਗਿਆ ਮਾਲਕ ਜੀ ਦਓ, ਮੈਂ ਦਿੱਲੀ ਅਤੇ ਲਾਹੌਰ ਭਿੜਾ ਦੇਵਾਂ। ਤੇ ਸਤਿਗੁਰਾਂ ਨੇ ਆਖਿਆ, ਗਰੀਬ ਨਵਾਜ ਗੁਰੂ ਅਰਜਨ ਦੇਵ ਨੇ ਕਿਹਾ ਹੱਸ ਕੇ ਸੱਚਿਆਂ ਸਤਿਗੁਰਾਂ ਨੇ, ਹੁਕਮ ਪਿਆਰੇ ਦਾ ਪੀਰ ਪਰਤਾਈ ਦਾ ਨਹੀਂ, ਰਹੀਏ ਸਦਾ ਹੀ ਉਸ ਦੀ ਰਜਾ ਅੰਦਰ, ਤੇ ਵਿੱਚ ਭਾਣੇ ਦੇ ਮੀਆਂ ਘਬਰਾਈ ਦਾ ਨਹੀਂ। ਗਰੀਬ ਨਵਾਜ ਨੇ ਆਖਿਆ, ਮੀਆਂ ਮੀਰ ਕੁਝ ਨਹੀਂ ਹੁੰਦਾ, ਇਹ ਜਿਹੜੇ ਮੇਰੇ ਸਰੀਰ ਤੇ ਤੂੰ ਛਾਲੇ ਵੇਖਦਾ ਨਾ, ਮੈਨੂੰ ਇਹ ਛਾਲੇ ਨਹੀਂ ਲੱਗਦੇ। ਜਿਹੜੇ ਮੇਰੇ ਸਰੀਰ ਦੇ ਉੱਤੇ ਰੇਤਾ ਦੇ ਕਣ ਪੈਂਦੇ ਨੇ ਗਰਮ ਅੰਗਿਆਰ ਬਣ ਕੇ, ਮੈਨੂੰ ਨਹੀਂ ਇਹ ਅੰਗਿਆਰ ਜਾਪਦੇ, ਮੈਨੂੰ ਨਹੀਂ ਸੇਕ ਵਿਆਪਦਾ। ਐਵੇਂ ਤੇ ਨਹੀਂ ਭੱਟ ਸਾਹਿਬਾਨਾਂ ਨੇ ਲਿਖਿਆ ਸੀ।